ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤਰੀਕ ਅਠਾਈ ਆ। ਉਧਰ ਸਹੀ ਜੈਲਾ ਸਰੀਰ ਸੈੱਟ ਕਰੀ ਜਾਂਦਾ ਤੜਕੇ ਹੀ। ਤੇ ਗੱਲੂ ਚਾਹ ਲੈ ਆਇਆ ਤੇ ਨਾਲ ਪਿੰਨੀਆਂ ਨਾਲ ਡੱਕ ਲਏ ਮੁੰਡੇ। ਤੇ ਬਾਹਰ ਬਾਰਿਸ਼ ਹੋ ਰਹੀ ਆ, ਦੇਖਦੇ ਆ ਮਾੜੀ ਮੋਟੀ ਰੁਕਦੀ ਆ ਤਾਂ ਇਸ਼ਨਾਨ ਕਰਕੇ ਮੱਥਾ ਟੇਕ ਕੇ ਆਉਂਦੇ ਆ।
ਚਾਹੀਦਾ ਯਾਰ, ਭੱਜ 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 ਨਾ ਗਿਆ ਜੱਲਾ ਬਾਈ।
ਲੋ ਜੀ, ਇਸ਼ਨਾਨ ਕਰਨ ਚੱਲਿਆ ਮੈਂ ਤੇ ਜੱਲਾ ਵੀਰ ਦਾ। ਹਾਂ, ਲਾਲੀ ਹੁਣੀ ਕਰ ਰਹੇ, ਹੁਣ ਅਸੀਂ ਚੱਲੇ ਆ।
ਇੱਧਰ ਬਾਈ ਗਿਆਨੀ ਬੈਠਾ।
ਕਿਹੜਾ? ਹਾਂ, ਇਹ ਮੂੰਹ ਧੋ ਕੇ ਪਰਨਾ ਬੰਨ ਲੈਂਦਾ ਨਾ।
ਨਿੱਤ ਨਹਾਉਣਾ ਨੀ, ਧੋਣਾ ਨੀ ਪਤੰਦਰ ਨੇ, ਨਿੱਤ ਦਾ ਕੰਮ ਹੀ ਆ ਇਹਦਾ।
ਸਹੀ
ਸਭ ਤੋਂ ਪਹਿਲਾਂ ਮੈਂ ਨਹਾਉਣਾ।
ਹਾਂ, ਨਹਾਉਣਾ ਤੂੰ ਅਗਲਾ ਮੂੰਹ ਧੋ ਕੇ ਆਉਣਾ, ਮੈਨੂੰ ਪਤਾ, ਦੇਖਿਆ ਮੈਂ ਉਹਦੇ ਵੇਖ ਕੇ ਆਇਆ ਤੈਨੂੰ ਮਗਰ ਜਾ ਕੇ ਮੂੰਹ ਧੋ ਕੇ ਆਇਆ ਜਿੱਦੇ ਹੈ ਜਿੱਦੇ ਆਏ ਆ
ਕਿੱਥੇ ਕਿੱਦੇ ਵੇਖ ਤੇ ਨਹੀਂ ਕਿੱਥੇ ਆਂਦਾ ਮੈਂ ਨਹੀਂ ਉਹ ਜਾ
ਉਹੀ ਮਾਰੀ ਜਾਂਦਾ ਗੱਪ ਗਿਆ ਨੀ ਯਾਰ।
ਬਾਈ ਤਰੀਕ ਨੂੰ,
ਅਜਾਈ।
ਜਾ ਯਾਰ, ਗਿਆਨੀ ਗੱਪ ਮਾਰੀ ਜਾਂਦਾ।
ਬਾਈ ਤਰੀਕ ਨੂੰ ਸਰੋਵਰ ਚ ਗਿਆ ਸੀਗਾ ਤੇ ਫਿਰ ਕਾਹਤੋਂ ਨਹੀਂ ਜਾ ਉੱਤੇ?
ਭਿੰਡਰਾਂ ਵਾਲੇ ਦੇ ਪਿੰਡ ਦਾ ਬੰਦਾ ਤੂੰ।
ਹੁਣ ਮੰਨ ਖਾ,
ਪਹਿਲੇ ਦਿਨ ਮੈਨੂੰ ਪਤਾ ਪਹਿਲੇ ਦਿਨ ਮੈਨੂੰ ਪਤਾ ਨਹੀਂ ਸੀਗਾ।
ਹਾਂ
ਮੰਨ ਖਬਰ,
ਪਹਿਲੇ ਦਿਨ ਮੈਨੂੰ ਪਤਾ ਨਹੀਂ ਸੀ।
ਪਤਾ ਨਹੀਂ ਸੀ ਹੁਣ ਮੰਨਦਾ।
ਹੁਣ ਮੰਨਦਾ ਤੂੰ?
ਲਓ ਜੀ, ਆਪਾਂ ਇਸ਼ਨਾਨ ਕਰਕੇ ਆ ਗਏ ਇੱਧਰ।
ਦੁਪਹਿਰੇ ਕਰਿਆ ਇਸ਼ਨਾਨ ਇਹ।
ਹਾਂ, ਲਾਲੀ ਲਾਲੀ ਚਾਹ ਦੇ ਕੱਢੀ ਆਉਂਦਾ ਵੱਟ। ਦੋ ਦੋ ਆਏ ਸੀ ਮਕੋਦ ਗਏ, ਦੋ ਦੋ ਪਿੰਨ ਗਏ, ਰਹਿਣਾ ਰਹਿਣਾ ਜਾਣ ਇਹਨਾਂ ਵਾਸਤੇ।
ਬਗਾਤੀਆਂ ਬਈ, ਬਗਾਤੀਆਂ।
ਬੋਲੇ ਸੋ ਨਿਹਾਲ।
ਵੇ ਵੇਖ ਸਾਧਾ ਸਾਹਿਬ ਦੀ, ਉਹ ਵੇਖ ਕਰਦਾ ਰੇਸ ਸਾਹਿਬ ਦੀ ਦੀ
ਆ ਜਕਾਰੇ ਲੱਗ ਗਿਆ, ਪਿੰਡੀਆਂ ਦੀ ਸਮਾਪਤੀ ਹੋ ਗਈ ਆ ਵੀਰੇ।
ਹਾਂਜੀ, ਗੱਲ ਕਿਉਂ ਨਹੀਂ ਐਡੀ ਬਾਲਟੀ ਮਕਾਤੀ।
ਚਕਾਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀਗਾ ਜਿਹੜਾ ਤੂੰ ਮਾਰਤਾ।
ਲੋ ਜੀ ਦਮਾਲੇ।
ਸਾਰਿਆਂ ਤੋਂ ਸਾਰਿਆਂ ਤੋਂ ਪੱਕਾ ਸ਼ਰਧਾਲੂ ਜੈਲਾ ਬੰਬੀਏ ਵਾਲਾ ਹੈਗਾ ਜੀ।
ਹਾਂਜੀ, ਕਾਈ ਦੇ ਤੂੰ ਵੀ ਸਾਰਿਆਂ ਨੂੰ ਪੱਕਾ ਸ਼ਰਧਾਲੂ ਜੈਲਾ ਬਈ। ਆ ਸਾਰਿਆਂ ਦੇ ਦਮਾਲੇ ਸਿਆ ਤੇ ਜੀ। ਦੱਸੋ ਪਹਿਲਾਂ ਤਾਂ ਕਿੱਦਾਂ ਲੱਗੇ? ਰੱਬ ਮਿਹਰ ਕਰੇ, ਇਦਾਂ ਹੀ ਬਣੇ ਰਹਿਣ ਸਾਰੇ। ਤੇ ਮੱਥਾ ਟੇਕਣ ਜਾਂਦੇ ਆ ਜੀ। ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ।
ਬਹੁਤ ਸੇਵਾ ਕੀਤੀ ਜੀ ਆਪਾਂ, ਬਹੁਤ ਸੇਵਾ ਕਰੀ ਹੈ ਜੀ।
ਫੇਰ ਵੇਖਦੇ ਆ ਜੀ, ਟਾਈਮ ਦੇਖ ਕੇ ਚੱਲਦੇ ਆ। ਠੀਕ ਆ ਜੀ, ਮੱਥਾ ਟੇਕਣ ਜਾਂਦੇ ਆ। ਦੇਖੋ ਜੀ, ਨਿੱਕੀ ਬੱਚੀ ਬਹੁਤ ਸੋਹਣੀ ਲੱਗ ਰਹੀ ਹੈ।
ਉਹ ਵੇਖੋ ਵੀਰ ਜੀ
ਇੱਧਰ
ਕਾਕੇ ਕਾਕੇ ਉਹ ਵੇ ਅੱਛਾ।
ਤਾਂ ਵੇਖੋ, ਤਾਂ ਵੇਖੋ, ਆਵੇ ਚਾਚਾ ਜੀ, ਚਾਚਾ ਜੀ।
ਆਪਾਂ ਚਾਲੇ ਪਾਉਣਾ ਅੱਜ ਪਿੰਡਾਂ ਵੱਲ ਨੂੰ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈਏ। ਵਾਹਿਗੁਰੂ ਜੀ, ਪ੍ਰਸ਼ਾਦ ਕਰਾ ਲਿਆ ਜੀ ਸਾਰਿਆਂ ਨੇ।
ਦਰਬਾਰ ਸਾਹਿਬ 'ਚ ਮੱਥਾ ਟੇਕ ਲਿਆ ਜੀ ਤੇ ਭੋਰਾ ਸਾਹਿਬ 'ਚ ਮੱਥਾ ਟੇਕਦੇ ਆਂ। ਦੇਗ ਕਰਾਉਣ ਗਏ ਆ ਮੁੰਡੇ, ਪ੍ਰਸ਼ਾਦ ਕਰਵਾਉਣ ਗਏ ਆ ਭੋਰਾ ਸਾਹਿਬ ਵਾਸਤੇ। ਪ੍ਰਸ਼ਾਦ ਕਰਵਾ ਲਿਆ ਜੀ, ਭੋਰਾ ਸਾਹਿਬ 'ਚ ਮੱਥਾ ਟੇਕਣ ਜਾਂਦੇ ਆ ਜੀ। ਭੋਰਾ ਸਾਹਿਬ 'ਚ ਮੱਥਾ ਟੇਕਣ ਜਾਂਦੇ ਆ ਜੀ। ਭੋਰਾ ਸਾਹਿਬ 'ਚ ਮੱਥਾ ਟੇਕ ਆਂਦਾ ਜੀ। ਆ ਠੰਡੇ ਬੁਰਜ 'ਚ ਟੇਕਦੇ ਆ ਜੀ। ਹੁਣ ਲੱਗਦੇ ਆ ਲਾਈਨ ਦੇ ਵਿੱਚ। ਠੰਡੇ ਬੁਰਜ 'ਚ ਵੀ ਮੱਥਾ ਟੇਕ ਆਂਦਾ ਜੀ ਤੇ ਬਾਰਿਸ਼ ਹੋਈ ਜਾ ਰਹੀ ਆ, ਹੋਈ ਜਾ ਰਹੀ ਆ, ਰੋਕ ਨਹੀਂ ਰਹੀ। ਤੇ ਹੁਣ ਆਪਾਂ ਟਰਾਲੇ 'ਚ ਜਾਂਦੇ ਆ ਕੇਰਾਂ, ਫਿਰ ਦੇਖਦੇ ਆ, ਪ੍ਰਸ਼ਾਦਾ ਛਕਦੇ ਆ, ਫਿਰ ਦੂਜੇ ਵੀ ਕਰਾਂਗੇ ਨਮਸਕਾਰ, ਮੱਥਾ ਟੇਕਾਂਗੇ ਦੂਜੇ ਗੁਰਦੁਆਰਿਆਂ 'ਚ। ਆਪਾਂ ਪ੍ਰਸ਼ਾਦ ਰੱਖ ਕੇ ਟਰਾਲੇ 'ਚ ਜੀ ਤੇ ਲੰਗਰ ਛਕਣ ਆ ਗਏ ਮੁੰਡੇ, ਬਹੁਤ ਭੁੱਖ ਲੱਗੀ ਕਹਿੰਦੇ। ਇੱਕ ਕਿੱਧਰ ਗਿਆ ਆਪਣੇ ਨਾਲ ਦਾ? ਉਹ ਗਾਂਹ ਬੈਠਾ ਇੱਕ। ਹਾਂ, ਮਟਰ ਪਨੀਰ ਨਾਲ ਛਕ ਲਿਆ ਜੀ ਪ੍ਰਸ਼ਾਦਾ, ਦੀਪ ਡੱਕ ਲਿਆ ਫੁੱਲ, ਜੋੜਾ ਹੀ ਮੰਗੀ ਗਿਆ। ਤੇ ਹੁਣ ਚਾਹ ਪੀਂਦੇ ਆ ਨਾਲ, ਫੇਰ ਉਧਰ ਜਾ ਜੋਤੀ ਸਰੂਪ ਗੁਰਦੁਆਰੇ 'ਚ ਜਾਣਾ
ਨਾ, ਬਾਬਾ ਮੋਤੀ ਰਾਮ ਮਹਿਰਾ ਜੀ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਆਵਾਂਗੇ ਜੀ। ਫਿਰ ਵੇਖੋ ਆਉਂਦੀ ਗੁਰੂ ਕੀ ਫੌਜ ਘੋੜਿਆਂ ਦੇ। ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ ਮੱਥਾ ਟੇਕਣ ਚੱਲੇ ਆ ਜੀ। ਰਸਤੇ 'ਚ ਗੁਰੂ ਕੀ ਫੌਜ ਆਵੇ। ਮੇਰੀ ਭੈਣ। ਸਤਿ ਸ੍ਰੀ ਅਕਾਲ। ਇੱਥੇ
ਬੰਦ ਨਹੀਂ ਰਹੀ ਬਾਬਾ ਜੀ, ਬੰਦ ਨਹੀਂ ਰਹੀ।
ਦੇਖੋ ਜੀ। ਹਾਂ,
ਤੂੰ ਵੀ ਲਾ ਕੇ ਆਇਆ।
ਗੁਰਦੁਆਰਾ ਮੋਤੀ ਰਾਮ ਮਹਿਰਾ ਜੀ, ਟੇਕਦੇ ਆ ਮੱਥਾ ਜੀ ਇੱਥੇ।
ਮੈਂ ਕਿਹਾ ਮੋਤੀ ਰਾਮ ਗੁਰਦੁਆਰਾ ਦੇਖ ਲੈ ਵੀਡੀਓ ਕਾਲਿੰਗ।
ਇੱਕ ਪੈਂਤੀ ਅੱਖਰ ਜੂੜਾ ਵਾਲਾ। ਲਈ ਨਮਸਕਾਰ ਕਰਕੇ ਆ ਗਏ ਆ ਜੀ ਮੋਤੀ ਰਾਮ ਮਹਿਰਾ ਦੇ ਗੁਰਦੁਆਰਾ ਸਾਹਿਬ ਜੀ। ਕੋਈ ਬਾਈ ਦੀ ਫੋਟੋ ਘੈਂਟ ਸੀ ਇਹ ਵੀ। ਟਰਾਲੇ ਕੋਲੇ ਪਹੁੰਚ ਗਏ ਆ ਜੀ, ਕਰਦੇ ਆ ਤਿਆਰੀ। ਆਹ ਤਾਰ ਕੱਟ ਲਗੇ ਪਹਿਲਾਂ ਬਿਜਲੀ ਵਾਲੀ, ਇਹ ਬੋਰਡ ਇਕੱਠਾ ਕਰ ਲਗੇ, ਕਨੈਕਸ਼ਨ ਕੱਟ ਕੇ ਟਰੈਕਟਰ ਕਰਤਾ ਸਟਾਰਟ। ਫਿਰ ਤਰਪਾਲ ਜੀ ਬੰਨਣੀ ਆ ਮਾੜੀ ਜੀ, ਬੰਨ ਕੇ ਤੇ ਕੱਢਦੇ ਆ ਟਰੈਕਟਰ। ਦੋਨੇ ਟਰੈਕਟਰ ਕਰਤੇ ਜੀ ਸਟਾਰਟ। ਆ ਮੁੰਡਾ ਸਾਫ਼ ਕਰੀ ਜਾਂਦਾ, ਦਿਖਾਈ ਬਈ ਮੂੰਹ। ਕਾਲੇ ਕਹਿੰਦਾ ਪੂਰਾ ਸਫਾਈ ਕਰੀ ਜਾਂਦਾ, ਸਬਰ ਸ਼ੁਕਰ। ਤਾਂ ਟਰੈਕਟਰ ਤੇ ਬੰਨ ਕੇ ਰੱਸਾ ਇੱਥੇ ਲੈ ਇੱਕ ਟਰੈਕਟਰ ਦਾ, ਦੂਜਾ ਵੀ ਕੱਢਦੇ ਆ। ਡਾਲਾ ਜਿਹਾ ਲਿਬੜਿਆ ਸੀ ਬਾਹਲਾ ਹੀ, ਇਹ ਧੋ ਕੇ ਬਾਅਦ ਚ ਇੱਥੇ ਉਹ ਰੱਖਾਂਗੇ ਨਾ, ਵਿਛਾਵਾਂਗੇ, ਇੱਕ ਗੱਦਾ ਰੱਖਾਂਗੇ। ਡਾਲਾ ਧੋ ਕੇ ਤੇ ਆ ਝਾੜੂ ਰੱਖ ਲੈ, ਠੀਕ ਆ। ਮੁੰਡੇ ਸਾਰੇ ਬਹਿ ਗਏ ਅੰਦਰ। ਆ ਖਾਚੀ ਲਹੂ ਪੀ ਜਾਂਦੀ ਤੜਕੇ ਦੀ। ਤੇ ਬਸ ਤੁਰਦੇ ਆ ਪੰਜਾਂ ਦਸਾਂ ਮਿੰਟ ਤੱਕ। ਲੰਗਰ ਨੂੰ ਬਾਹਲੀ ਮਾਨਤਾ ਦਿੰਦੇ ਆ। ਮੈਂ ਫੇਰ ਬਹਿ ਗਏ ਇੱਥੇ ਕੜੀ ਚੌਲ, ਬਾਹਲਾ ਮੰਨਦੇ ਆ ਲੰਗਰ ਨੂੰ, ਜਮਾਂ ਨੀ ਛੱਡਦਾ। ਵੇਖਦੀ ਵੇਖ ਲਈ। ਤਿੰਨ ਵੱਜ ਕੇ ਸਤਵੰਜਾ ਅਠਵੰਜਾ ਮਿੰਟ ਹੋ ਗਏ, ਯਾਨੀ ਕਿ ਚਾਰ ਵੱਜ ਗਏ ਆ ਤੇ ਤੁਰਦੇ ਆ ਆਪਾਂ, ਠੀਕ ਆ ਜੀ। ਟੀ ਲੈ ਲਈ ਜੀ ਮੁੰਡਿਆਂ ਵਾਸਤੇ।
ਅੱਛਾ, ਅਸੀਂ ਤਾਂ ਪਟਿਆਲੇ ਤੋਂ ਆ।
ਹਾਂ, ਦੇ ਦੇ ਬਾਬੇ ਨੂੰ ਦੇ ਦੇ। ਅਸੀਂ ਪਟਿਆਲੇ ਤੋਂ ਜੀ।
ਹਾਂ,
ਲਓ ਜੀ, ਆ ਲੈ ਬਾਬਾ, ਤੁਸੀਂ ਤਾਂ ਇੱਥੇ ਪੀ ਜਾਣਾ।
ਚੱਲ ਬਹੁਤ।
ਅਰੇ ਨਹੀਂ, ਉਹ ਬੱਸ ਨਹੀਂ ਪਾਣੀ ਹੁਣ ਨਹੀਂ ਤੇ।
ਪੇਟੀ ਲਓ ਜੀ,
ਮਾੜਾ ਤਾਂ ਡਾਕਾ ਪਾਉਂਦੇ ਹੀ ਨਹੀਂ ਸਿੰਘ।
ਲਿਆਂਦੀ ਹੋਰ ਹੈਗੀ ਆ।
ਹੋਰ ਜਾ ਲਿਆ ਗਾਂਹ ਤੋਂ ਭੱਜ ਕੇ ਜਾ ਕੇ। ਚਾਰ ਵੱਜ ਕੇ ਅੜਤਾਲੀ ਮਿੰਟ ਹੋ ਗਏ ਜੀ, ਹੁਣ ਤੁਰਦੇ ਆ ਜੀ। ਉਹ ਪਹਿਲਾਂ ਟ੍ਰੈਫਿਕ ਸੀਗਾ ਥੋੜਾ ਜਿਹਾ, ਉਹ ਜਥਾ ਲੰਘਣਾ ਸੀਗਾ ਨਿਹੰਗਾ ਸਿੰਘਾਂ ਦਾ, ਤੇ ਤਾਂਹੀਓ ਰੋਕੇ ਹੋਏ ਸੀਗੇ ਟਰੈਕਟਰ। ਟਿੱਕੀਆਂ ਦਾ ਲੰਗਰ ਛਕਣਾ ਕਹਿੰਦੇ, ਇੱਥੇ ਖੜਾ ਕੇ ਟਰੈਕਟਰ ਇੱਕ ਉਹ ਗਾਂਹ ਖੜਾਤਾ। ਟਿੱਕੀਆਂ ਚੱਲਦੀਆਂ। ਕਿੰਨੀਆਂ ਖਾਵਾਂ ਚਾਚੂ?
ਚਾਹ ਚੁੱਪ ਚਾਹ ਨਾ ਬਾਈ। ਆ ਬਾਬਾ ਜੀ ਸੌ ਪਾਣੀ
ਰੱਖੀ ਵੀਰੇ। ਦੋ ਰਖਾ ਲਈਆਂ ਇਹਨੇ ਵੀ ਮੇਰੇ ਨਾਲ ਦੇ ਆੜੀ ਨੇ,
ਦੋ ਫੇਰ ਰੱਖ ਲਿਆ ਮੈਂ ਤਾਂ ਆਪ।
ਦੋ ਫੇਰ ਰੱਖ ਲਾਂ, ਕਹਿੰਦਾ ਨੱਪੀ ਹੁੰਦਾ। ਟਾਲੇ ਚ ਆ ਗਏ ਜੀ ਆਪਾਂ ਤਾਂ, ਚੱਲੀ ਜਾਂਦੇ ਹੁਣ ਅਸੀਂ ਲੰਗਰ ਛਕ ਕੇ। ਮਾਂ ਝੰਡਾ ਲੈ ਕੇ ਜੀ ਗਾਸਤਾ ਥੋੜੀ ਫੜੀ ਚੱਲ।
ਸਹੀ ਆ, ਵਧੀਆ ਝੰਡਾ ਪੂਰਾ
ਉਹ ਝੰਡੇ ਦੇ ਟੇਪ ਲਾ ਦਿਓ ਮੇਰੇ ਬਾਈ।
ਲਾ ਦਿੰਨੇ ਵੀਰੇ। ਟੰਗਦਾ ਹੀ ਵਧੀਆ ਲੱਗਦਾ ਪੂਰਾ, ਸਹੀ ਹੈਗਾ। ਛੇ ਵੱਜ ਕੇ ਵੀਹ ਮਿੰਟ ਹੋ ਗਏ ਆ ਜੀ। ਲੰਗਰ ਆ ਗਿਆ ਜੀ, ਵੇਖੋ ਪ੍ਰਸ਼ਾਦਾ ਛਕਦੇ ਹੋਏ, ਟਿੱਕੀਆਂ ਖਾ ਕੇ ਤੁਰੇ ਆ, ਵਾਹਵਾ ਵਾਟ ਆ ਗਏ। ਲੰਗਰ ਆਪਾਂ ਫਿਰ ਚੱਲਦੇ ਆ, ਆਪਾਂ ਬਹਿੰਦੇ ਆ ਮੂਹਰੇ ਹੁਣ, ਪਹਿਲਾਂ ਮਗਰ ਸੀਗੇ ਟਰਾਲੇ 'ਚ। ਆਹ ਸਲਾਂਸਰ ਦਾ ਕਲੰਪ ਢਿੱਲਾ ਹੋ ਗਿਆ ਸੀਗਾ, ਇਹ ਲਾ ਕੇ ਮਗਰ ਹੀ ਰੱਖਤਾ ਫਿਰ, ਤੇ ਅੱਗ ਪੈਣਾ ਸੀਗਾ। ਆਹ ਫੜ ਲਿਆ ਇੱਥੇ, ਹੁਣ ਆਈ ਜਾਊਗਾ। ਸੌਰੀ, ਉਹ ਚੱਲ ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਬਸ ਜਾਣ ਦੇ, ਜਾਣ ਦੇ। ਆਈ ਰਾਤ ਨੂੰ ਆਪਾਂ ਮੀਂਹ ਪੈਂਦੇ ਤਰਪਾਲ ਬੰਨੀ ਸੀ, ਟੈਂਪਰੇਰੀ ਬੰਨੀ ਸੀਗੀ, ਤੇ ਫਿਰ ਆਮ ਹੀ ਡਰਾਈਵ ਚੋਂ ਟਰੈਕਟਰ ਕੱਢ ਲਿਆ ਸੀਗਾ। ਵਾਹ ਵਾਹ ਗਾਂਹ ਆ ਗਏ ਤੇ ਹੁਣ ਥੋੜਾ ਉੜਦੀ ਏ ਜ਼ਿਆਦੇ ਆ, ਮੈਂ ਕਿਹਾ ਲਾ ਹੀ ਲੱਗੇ, ਇਹ ਲਾਉਨੇ ਆ। ਲਾ ਦੀ ਤਰਪਾਲ ਬਸ, ਆਹ ਦੋ ਹਿੱਸੇ ਮਾਰੇ ਪਿੱਛੋਂ ਇਹ ਖੋਲ ਕੇ ਤੇ ਤੁਰਦੇ ਆ ਫਿਰ। ਲਈ ਲੁਧਿਆਣੇ ਆਉਣ ਵਾਲੇ ਆ। ਆਹ ਬਾਈ ਨੂੰ ਲੈ ਕੇ ਆਏ ਸੀਗਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਇਹਨੇ ਲੁਧਿਆਣੇ ਆਉਣਾ ਸੀ। ਲੁਧਿਆਣੇ ਆ ਗਏ ਜੀ, ਲੁਧਿਆਣੇ। ਸਾਢੇ ਦਸ ਹੋ ਗਏ ਜੀ, ਸੁੱਤੇ ਪਏ ਆ ਨੌਜਵਾਨ ਤਾਂ ਸਾਰੇ, ਤੇ ਆਪਾਂ ਆ ਗਏ ਟਰਾਲੇ 'ਚ। ਠੰਡੀ ਲੱਗ ਰਹੀ ਹੈ ਕਿ ਠੰਡੀ ਠੰਡ ਲੱਗੀ ਜਾਂਦੀ ਥੋੜੀ ਥੋੜੀ, ਧੁੰਦ ਜੀ ਆ ਗਈ ਸ਼ਾਇਦ। ਵੇਖਦੇ ਆ ਨਾਨਕਸਰ ਰੁਕਾਂਗੇ। ਹਾਏ ਮਹਿਕਦੀਪ, ਏ ਮੈਂ ਆ ਜਾਗਦਾ ਕੱਲਾ, ਬਾਕੀ ਸੁੱਤੇ ਪਏ ਆ ਸਾਰੇ। ਲੰਗਰ ਆ ਗਿਆ ਜੀ, ਲੰਗਰ ਛਕ ਰਹੇ ਆ ਮੁੰਡੇ। ਲੰਗਰ ਦੇਖੋ, ਪ੍ਰਸ਼ਾਦਾ ਛਕਦੇ ਮੁੰਡੇ। ਆਹ ਤੁਹਾਡੀ ਮਰਿਆਦਾ ਹੈ ਕਿ ਕੋਈ ਪ੍ਰਸ਼ਾਦਾ ਬਹਿ ਕੇ ਛਕੀਦਾ ਹੁੰਦਾ? ਗਿਆਨੀ ਸਿਆਣੀ ਬੰਦੇ ਆ ਤੁਸੀਂ ਸਾਰੇ।
ਮੈਂ ਵੀ ਆ ਗਿਆ ਇੱਧਰ ਦੁਬਾਰਾ ਫਿਰ ਦੇ।
ਮਰਿਆਦਾ ਗਿਆਨੀ ਤੇਰੀ ਕੋਈ ਬਹਿ ਕੇ ਲੰਗਰ ਛਕਦੇ ਹੁੰਦੇ ਆ?
ਡੱਕ ਕੇ ਚੌਲਾਂ ਨਾਲ ਰਸ ਚੱਕ ਲੈਣੇ, ਚਾਰ ਵਾਰੀ ਮੰਗ ਲਏ। ਥੋੜੇ ਖਾਲਾ ਕੰਜਰ ਦਿਆ।
ਤੇ ਹੁਣ ਰਾਸ ਆ।
ਤੂੰ ਲਿਆ ਤੂੰ ਪੈੜ ਕੇ ਤੈਨੂੰ ਪੈਂਡੇ ਆ ਗਏ।
ਬਾਬਾ ਹੀ ਬੜਾ ਤਕੜਾ ਪਤੰਦਰ ਉਹਦੀ ਫੜਾਉਂਦਾ ਮੈਨੂੰ, ਕਹਿੰਦਾ ਖਾ ਲਾ।
ਬਾਬਾ ਜਮਾਂ ਨੀ ਜਵਾਬ ਦਿੰਦਾ।
ਨਾ, ਕਹਿੰਦਾ ਖਾਈ ਚੱਲ।
ਬਾਬੇ ਨੇ ਜਵਾਬ ਕਾਹਦਾ, ਚਾਰ ਕੋ ਖੰਗਾਂ ਚ ਮਾਰਿਆ ਚਾਚੂ ਨੇ, ਉਵੇਂ ਹੀ ਤੁਰੇ ਆਉਣੇ ਆ।
ਉਹਨੇ ਅੱਕੇ ਉਹਨੇ ਵੱਡੇ ਫੜਾਤੇ ਆ ਵੀ ਚੱਕ ਕੇ ਹੁਣ ਨਾ ਆਵੇ।
ਸੰਗਤ ਜੀ, ਪ੍ਰਸਾਦਾ ਛਕ ਕੇ, ਚੌਲ ਬਰਿਆਨੀ ਛਕ ਕੇ ਸੰਗਤ ਜੀ ਲਾ ਲਿਓ ਸਾਈਡ ਤੇ।
ਚਾਹ ਪੀ ਜਾਂਦੇ ਆ ਮੁੰਡੇ ਇੱਥੇ ਖੜੇ, ਨਾਲੇ ਅੱਗ ਸੇਕਦੇ ਆ। ਆਕੇ ਲੰਗਰ ਤੁਰ ਪਏ ਆ ਜੀ ਤੇ ਨਾਨਕਸਰ ਰੁਕਾਂਗੇ ਹੁਣ। ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਵਿਖੇ ਪਹੁੰਚ ਗਏ ਆ ਤੇ ਸੌਂਨੇ ਹੁਣ ਇੱਥੇ, ਤੜਕੇ ਤੁਰਾਂਗੇ।
ਉੱਧਰ ਸਾਡਾ ਬੰਟੀ ਸੌਂ ਚੁੱਕਿਆ ਏ।
ਲੋ ਜੀ, ਰਾਤ ਆਪਾਂ ਇੱਕ ਵਜੇ ਆ ਗਏ ਸੀਗੇ ਹਨਾ ਆਪਣੇ ਇੱਥੇ, ਇੱਕ ਵਜੇ ਆ ਕੇ ਪੈ ਗਏ ਸੀਗੇ ਤੇ ਸਾਢੇ ਸੱਤ ਦਾ ਟਾਈਮ ਹੋ ਗਿਆ, ਉੱਠੇ ਦਾ ਵਾਹਵਾ ਟਾਈਮ ਦੇ ਆ।
ਇੱਧਰ ਬਾਈ ਕਲਵਾ ਜੀ ਆ ਗਏ ਚਾਹ ਲੈ।
ਹਾਂ, ਉਹ ਚਾਹ ਲੈ ਆਇਆ ਖੁਸ਼ ਤੇ ਬ੍ਰੈਡ ਵੇਖੀ ਉਹ ਨੱਪੀ ਹੋਣਾ, ਰੁੱਖੇ ਹੀ ਨਾ ਚਾਹ ਪੀਂਦਾ ਨਾਲ ਇੱਥੇ।
ਆਪਾਂ ਵੀਰੇ ਛਕਿਆਂ ਦੀ ਜਾ ਕੇ ਲੰਗਰ ਹਾਲ ਚ ਠਾਇਆ ਇਹਨਾਂ ਨੂੰ ਆ ਕੇ।
ਠੀਕ ਹੈ, ਲਾਲੀ ਕਹਿੰਦਾ ਆਪਾਂ ਤਾਂ ਤਿੰਨ ਚਾਰ ਵਜੇ ਛਕ ਜਾਂਦੇ। ਠੀਕ ਹੈ ਜੀ, ਚੱਲਦੇ ਆ, ਤੁਰਦੇ ਆ ਥੋੜੇ ਟਾਈਮ ਨੂੰ।
ਬਾਈ ਉਹ ਚਾਹ ਤਾਂ ਨਹੀਂ ਚਾਹੀਦੀ ਤੈਨੂੰ ਗੱਲੂ?
ਵਾਦੀ ਜੀ ਬਾਈ, ਵਾਧਨ ਤੋਂ ਬਾਅਦ ਆ ਲੈ ਬਾਈ, ਆ ਫੜ ਯਾਰ, ਫੜੀ ਜਾ।
ਗੱਲੂ ਚਾਹ ਤਾਂ ਨਹੀਂ ਚਾਹੀਦੀ?
ਅੱਠ ਵੱਜ ਕੇ ਪੰਦਰਾਂ ਮਿੰਟ ਹੋਏ, ਨਾਨਕਸਰ ਤੋਂ ਚੱਲ ਪਏ ਆ। ਚਾਹ ਨਾਲ ਰਸ ਵੇ ਪੈਂਦਾ ਟੁੱਟ ਕੇ ਉੱਥੇ ਵੀ ਪੈ ਗਿਆ ਸੀ। ਲੰਗਰ ਆ ਗਿਆ ਜੀ। ਆਹ ਦਾ ਮਹਿਣੇ ਆਉਣਾ ਆ, ਮਹਿਣੇ ਆਉਣ ਵਾਲੇ ਆ, ਉਹ ਗ- ਗਗਨ ਨੂੰ ਲੈ ਕੇ ਆਣਾ ਰਿਸ਼ਤੇਦਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਰਸ ਰਸ
ਇਹ ਆਦਾ ਮਗਰ ਭਾਦਾ
ਆ ਚਲਾਉਣ ਲੱਗ ਗਿਆ ਕਾਲੀ ਦਾ ਡਰਾਈਵਰ।
ਭੂਆ ਵਾਲਾ ਮਗਰ ਭਾਦਾ, ਕਹਿੰਦਾ ਤੂੰ ਪਾਸੇ ਹੋ।
ਛੋਟੀ ਆ ਆ ਗਿਆ ਗਗਨ। ਸਤਿ ਸ੍ਰੀ ਅਕਾਲ ਜੀ, ਕਿਵੇਂ ਆ? ਲੋ ਜੀ, ਬਾਘੇ ਪੁਰਾਣੇ ਆ ਗਏ ਜੀ। ਆ ਕਾਲੇ ਕਾਲੇ ਬੰਦੇ ਹੋ ਗਏ ਉਧਰ ਜਿਹੜੇ ਸੀਗੇ, ਆ ਗਏ ਆਪਣੇ ਟਰਾਲੇ 'ਚ ਤੇ ਹੁਣ ਚੱਲਦੇ ਆ ਪਿੰਡ ਵੱਲ ਨੂੰ। ਆ ਰਾਜਵੀਰ ਤੇ ਇੱਕ ਮੁੰਡਾ ਤਾਰ ਜੀ ਇਹਦੇ ਨਾਲ ਸੀਗਾ।
ਕਿੱਦਾਂ ਕੱਢ ਜੀ ਤੇਰੀਆਂ
ਮਿਲਦੇ ਆ ਫੇਰ ਕਿਤੇ। ਇੱਕ ਉਹ ਵਿਸ਼ੋ ਮੁੰਡਾ ਉਹ ਇੱਥੇ ਉਤਰਨਾ ਘਰ ਆ ਗਿਆ ਉਹਨਾਂ ਦਾ, ਬਾ ਗਏ ਪਿੰਡ ਪਹੁੰਚਦੇ ਆ ਇੱਕ ਦੋ ਮਿੰਟ ਤੱਕ ਘਰੇ। ਕਿਵੇਂ ਰਿਹਾ ਜੇਲੇ ਸਫ਼ਰ?
ਹੈਂ?
ਕਿਵੇਂ ਰਿਹਾ ਸਫ਼ਰ?
ਸਫਰ ਅੱਜ ਤਾਂ ਔਖਾ ਹੀ ਸੀਗਾ।
ਕੀ ਪਿੰਡ
ਵਾਪਸੀ ਦੇ ਆਈ ਅੱਜ। ਕੁੜੀਆਂ ਲਈ ਜਾਂਦਾ ਉਹ
ਤੇ ਗਈ ਪਹੁੰਚ ਗਈ ਅਮਨਦੀਪ ਚਾਚੂ ਕੇ ਘਰੇ। ਪਹੁੰਚ ਗਏ ਜੇਲੇ?
ਲੱਗਦਾ
ਉਹ ਕੌ- ਉਹ ਕੌਣ ਖੜਾ ਸਾਹਮਣੇ?
ਲੱਗਦਾ ਹੈ ਕਿੱਥੇ ਆ?
ਓਏ ਸਰਪੰਚ ਖੜਾ ਨਾ।
ਦੀਦਾ ਨਹੀਂ ਕਿੱਥੇ ਆ ਉਹ? ਆ ਉਹ ਆ ਗਿਆ, ਉਹ ਆ ਗਿਆ ਸਰਪੰਚ, ਉਹਦੇ ਫਿਰਦਾ ਉਹ।
ਓਏ ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹੁੰਚ ਗਏ ਆ ਜੀ ਘਰੇ ਤੇ ਲਾ ਲਿਆ ਸਾਰਾ ਸਮਾਨ, ਲੀੜੇ ਕੱਪੜੇ ਬਸਤਰ, ਠੀਕ ਆ। ਤੇ ਆਹ ਮੁੰਡੋ, ਕਿਵੇਂ ਰਹੀ ਯਾਤਰਾ?
ਯਾਤਰਾ ਵੀ ਬਹੁਤ ਉਤਾਰ ਚੜਾਅ ਹੈ ਯਾਤਰਾ 'ਚ, ਸਾਨੂੰ ਬਹੁਤ ਸਬਕ ਮਿਲਿਆ ਸਿੱਖਣ ਨੂੰ।
ਹਾਂਜੀ,
ਨਿਮਰਤਾ ਰੱਖਿਆ ਕਰੋ, ਲੜਿਆ ਝਗੜਿਆ ਨਾ ਕਰੋ ਤੇ ਯਾਤਰਾ ਤੇ ਜਾਂਦੇ ਆ
ਇਹ ਗੱਲ ਆ ਬਾਬੇ
ਸਹੀ ਗੱਲ,
ਸ਼ਰਧਾ 'ਚ ਰਿਹਾ ਕਰੋ ਮੇਰੇ ਵੀਰ।
ਬਾਬਾ ਬੂਬੇ ਨਾਲ ਨੀ ਲੜਨਾ ਚਾਹੀਦਾ ਕਿਸੇ ਨੂੰ ਬੰਦੇ ਨੂੰ।
ਹਾਂ, ਠੀਕ ਆ।
ਜੈਲੇ ਦੀ ਸਾਰੀਆਂ ਗੱਲਾਂ ਸੁਣੋ, ਜੈਲੇ ਪਾਪ ਲਾਇਆ ਸਾਰੇ ਤੂੰ ਜੈਲੇ।
ਠੀਕ ਹੈ ਜੀ।
ਹਾਂ, ਜੈਲਾ ਬਹੁਤ ਸ਼ਰਧਾ ਨਾਲ ਰਿਹਾ, ਜੈਲਾ ਦੋ ਟਾਈਮ ਇਸ਼ਨਾਨ ਕਰਦਾ ਰਿਹਾ ਡੇਲੀ।
ਜੈਲੇ ਕਹਿੰਦਾ ਅੱਜ ਤੋਂ ਬਾਅਦ ਮੈਂ ਸਭ ਤੇ ਆ ਗਿਆ ਉੱਥੇ।
ਹਾਂ।
ਚੰਗੀ ਗੱਲ ਆ, ਚਲੋ ਕਿਰਪਾ ਕਰੇ ਬਾਬਾ। ਇਹ ਤਿਆਗ ਦੇ ਆਪਣੀ ਸਾਰਿਆਂ ਦੀ ਸੇਵਾ ਲੱਗ ਗਈ।
ਉਹ ਵੀ ਸ਼ਾਸਤਰ ਕਿਹਦੀ ਨਾਰਾਜ਼ ਹੈ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਧੰਨਵਾਦ ਜੀ।
ਸੌਂ ਜਾਓ ਜੀ, ਸੌਂ ਜਾਓ।
No, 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 no.